All to news channel ਦੇ ਵਿੱਚ ਤੁਹਾਡਾ ਸਵਾਗਤ। dera baba nanak ਦੇ ਪਿੰਡ ਹਰੂਵਾਲ ਦੇ ਵਿੱਚ ਫਸਲ ਦੀ ਹੋਈ ਕਟਾਈ ਤੇ ਸਰਚ ਅਭਿਆਨ ਦੌਰਾਨ ਪੁਲਿਸ ਨੂੰ ਮਿਲੀ ਦੋ ਕਿਲੋ ਹੈਰੋਇਨ। dera baba nanak ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। dera baba nanak ਇਲਾਕੇ ਚੋਂ ਜੋ ਦੋ ਕਿਲੋ ਹੈਰੋਇਨ ਮਿਲੀ ਹੈ, ਇਸ ਸੰਬੰਧੀ D S P Dera Baba Nanak Maninderpal Singh ਅਤੇ ਥਾਣਾ dera baba nanak ਦੇ S H O Bikram Singh ਨੇ ਦੱਸਿਆ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਤੇ ਡੀਜੀਪੀ ਪੰਜਾਬ ਗੌਰਵ ਯਾਦਵ ਤੇ ਐਸਐਸਪੀ ਬਟਾਲਾ ਅਸ਼ਵਨੀ ਗੋਟਿਆਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੁਲਿਸ ਵੱਲੋਂ ਨਸ਼ਾ ਸਮਗਲਰਾਂ, ਇਲਾਕੇ ਦੇ ਸ਼ਰਾਰਤੀ ਅਨਸਰਾਂ ਦੇ ਵਿਰੁੱਧ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਇਸੇ ਤਹਿਤ ਕੁਝ ਦਿਨ ਪਹਿਲਾਂ ਥਾਣਾ dera baba nanak ਦੇ ਅਧੀਨ ਆਉਂਦੇ ਪਿੰਡ ਹਰੂਵਾਲ 'ਚੋਂ ਪੰਦਰਾਂ ਕਿਲੋ ਹੈਰੋਇਨ ਬਰਾਮਦ ਹੋਈ ਸੀ ਤੇ ਇਸ ਸੰਬੰਧੀ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਵਿਰੁੱਧ ਕੇਸ ਵੀ ਦਰਜ ਕੀਤਾ ਸੀ। ਉਹਨਾਂ ਕਿਹਾ ਕਿ ਲਗਾਤਾਰ ਚਲਾਈ ਮੁਹਿੰਮ ਤਹਿਤ ਹੀ ਉਕਤ ਹੈਰੋਇਨ ਤੋਂ ਇਲਾਵਾ ਦੋ ਕਿਲੋ ਹੈਰੋਇਨ ਪਿੰਡ ਹਰੂਵਾਲ 'ਚ ਝੋਨੇ ਦੀ ਫਸਲ ਦੀ ਕਟਾਈ ਹੋਣ ਤੋਂ ਬਾਅਦ ਬਰਾਮਦ ਕਰਨ ਦੇ ਵਿੱਚ ਇੱਕ ਵੱਡੀ ਸਫਲਤਾ dera baba nanak ਪੁਲਿਸ ਨੇ ਹਾਸਲ ਕੀਤੀ ਹੈ। ਉਹਨਾਂ ਦੱਸਿਆ ਕਿ ਜਦ ਪੁਲਿਸ ਵੱਲੋਂ ਇੱਕ ਵਾਰ ਫਿਰ ਤੋਂ ਇਲਾਕੇ ਦਾ ਸਰਚ ਅਭਿਆਨ ਚਲਾਇਆ ਗਿਆ ਤਾਂ ਪੁਲਿਸ ਨੂੰ ਇੱਕ ਖੇਤ 'ਚੋਂ ਇੱਕ ਲਿਫਾਫਾ ਬਰਾਮਦ ਹੋਇਆ, ਜਿਸ 'ਚੋਂ ਦੋ ਕਿਲੋ ਹੈਰੋਇਨ ਬਰਾਮਦ ਹੋਈ। ਉਹਨਾਂ ਕਿਹਾ ਕਿ ਪੁਲਿਸ ਨੇ ਹੈਰੋਇਨ ਨੂੰ ਕਬਜ਼ੇ ਦੇ ਵਿੱਚ ਲੈ ਕੇ ਇਸ ਸੰਬੰਧੀ ਥਾਣਾ dera baba nanak ਮੁਕੱਦਮਾ ਨੰਬਰ ਇੱਕ ਸੌ ਚੌਂਤੀ ਐਨਡੀਪੀਐਸ ਐਕਟ ਤਹਿਤ ਦਰਜ ਕਰ ਲਿਆ ਹੈ ਤੇ ਅਗਲੇਰੀ ਕਾਰਵਾਈ ਜਾਰੀ ਹੈ। ਜਿੱਥੇ ਇਲਾਕਾ ਨਿਵਾਸੀਆਂ ਨੂੰ ਸਾਥ ਦੇਣ ਦੀ ਅਪੀਲ ਕੀਤੀ ਗਈ, ਉੱਥੇ ਹੀ ਇਲਾਕੇ ਦੇ ਅਪਰਾਧੀਆਂ ਨੂੰ ਤਾੜਨਾ ਵੀ ਕੀਤੀ ਗਈ ਕਿ ਉਹ ਮਾੜੇ ਕੰਮ ਛੱਡ ਦੇਣ, ਨਹੀਂ ਤਾਂ ਅੰਜਾਮ ਬੁਰਾ ਹੋਵੇਗਾ। ਤੁਸੀਂ ਦੇਖ ਰਹੇ ਹੋ ਜਤਿੰਦਰ ਕੁਮਾਰ ਦੇ ਨਾਲ Christian ਗੋਪਾਲ ਦੀ all two news ਲਈ ਇਹ ਵਿਸ਼ੇਸ਼ ਰਿਪੋਰਟ।
ਇਹ ਕੱਲ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਸਾਡੀ ਟੀਮ ਐਸਐਚਓ dera baba nanak ਤੇ ਉਹਨਾਂ ਦੀ ਟੀਮ ਹਰੂਵਾਲ, ਜਿੱਥੇ ਪਹਿਲਾਂ ਵੀ ਡਰੋਨ ਦੀ ਐਕਟੀਵਿਟੀਜ਼ ਹੋਈਆਂ ਹੈ, ਉੱਥੇ ਸਰਚ ਕਰ ਰਹੇ ਸੀ। ਕਿਉਂ? ਕਿਉਂਕਿ ਉੱਥੇ ਕੱਲ ਦੀ ਕਟਾਈ ਚੱਲ ਰਹੀ ਸੀ ਝੋਨੇ ਦੀ। ਡਿਊਰਿੰਗ ਸਰਚ operation ਸਾਨੂੰ ਇੱਕ ਪੋਲੀਥੀਨ ਬਰਾਮਦ ਹੋਇਆ, ਜਿਹੜਾ ਕਿ ਪੀਲੇ ਰੰਗ ਦੀ ਟੇਪ ਦੇ ਨਾਲ ਕਵਰ ਸੀ। ਜਦੋਂ ਉੱਥੇ ਇਨਫੋਰਮੇਸ਼ਨ ਆਈ, ਅਸੀਂ ਸਾਰੇ ਉੱਥੇ ਪਹੁੰਚੇ। ਜਦੋਂ ਉਹਨੂੰ ਓਪਨ ਕੀਤਾ ਤਾਂ ਸਾਨੂੰ ਇੱਕ ਉਹਦੇ ਵਿੱਚੋਂ ਹੈਰੋਇਨ ਬਰਾਮਦ ਹੋਈ, ਜਿਹਦਾ weight ਕੀਤਾ ਗਿਆ ਉਹ ਤਕਰੀਬਨ ਤਕਰੀਬਨ ਦੋ ਕਿਲੋ ਦੇ ਆਸ-ਪਾਸ, ਦੋ ਕਿਲੋ ਹੈ। ਤੇ ਇਹਦੇ ਇਹਦੇ ਵਿੱਚ ਸਾਨੂੰ ਜੋ ਇਹਦੇ ਵਿੱਚ ਜਿਹੜੀਆਂ ਜੋ ਪਾਕਿਸਤਾਨ ਸਾਈਡ ਤੋਂ ਆਈ ਹੈ ਕਿ ਕਿਸੇ ਨੇ ਲੈਣ ਆਉਣੀ ਸੀ, ਉਹ ਸਾਰਾ ਅੱਗੇ ਪਾਰਟ ਆਫ ਇਨਵੈਸਟੀਗੇਸ਼ਨ ਦਾ ਹਿੱਸਾ ਹੈ।
ਸਰ, ਜਿਹੜੀ ਪਹਿਲਾਂ ਪੰਦਰਾਂ ਕਿਲੋ ਫੜੀ ਗਈ ਸੀ ਕੰਟਰੈਕਟ ਵਾਲੀ, ਉਹਦੇ ਨਾਲ ਇਹਦਾ ਹੈ ਕੋਈ?
ਦੇਖੋ ਜੀ, ਮੈਂ ਤੁਹਾਨੂੰ ਹੁਣੇ ਕਹਿ ਕੇ ਹਟਿਆ ਕਿ ਜਿਹਨੇ ਲੈਣ ਆਉਣੀ ਸੀ, ਜਿਹਨੇ ਦਿੱਤੀ ਆ, ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ। ਜਿਹੜੀ ਪੰਦਰਾਂ ਕਿਲੋ ਦੀ ਪਹਿਲੋਂ ਖੇਪ ਉੱਥੋਂ ਬਰਾਮਦ ਹੋਈ ਆ, ਉਹਨਾਂ ਬਾਰੇ ਅਸੀਂ ਹਲੇ ਕੋਈ ਕਲੈਰੀਫਾਈ ਨਹੀਂ ਕਰ ਸਕਦੇ ਕਿਉਂਕਿ ਸਾਡਾ ਇਨਵੈਸਟੀਗੇਸ਼ਨ ਦਾ ਹਿੱਸਾ ਵਾ। ਜਿਹੜਾ ਵੀ ਜਿਹੜਾ ਵੀ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ, ਉਹਨੂੰ ਅਸੀਂ ਨੋਮੀਨੇਟ ਕਰਾਂਗੇ।
ਐਫ ਆਈ ਆਰ ਕਿਹਦੇ ਖਿਲਾਫ ਦਰਜ ਹੋਈ ਹੈ?
ਐਫ ਆਈ ਆਰ ਅਨਨੋਨ ਦੇ ਖਿਲਾਫ ਹੋਈ ਹੈ, ਐਫ ਆਈ ਆਰ ਨੰਬਰ ਇੱਕ ਸੌ ਚੌਂਤੀ ਮਿਤੀ ਉੱਨੀ ਦਸ ਤੇਈ ਦੇ under section N D P S act. ਇਹ ਇੱਕ ਪੂਰਾ ਅਹ, ਵੱਡਾ ਪਾਰਸਲ ਸੀਗਾ ਜਿਹਦੇ ਵਿੱਚ ਸਾਨੂੰ ਤਿੰਨ ਪੈਕਟ ਬਰਾਮਦ ਹੋਏ ਨੇ, ਜਿਨ੍ਹਾਂ ਦਾ weight ਅਸੀਂ ਕੀਤਾ ਉਹ ਦੋ ਕਿਲੋ ਦੋ ਕਿਲੋ ਦੇ ਆਸ-ਪਾਸ ਹੈ, ਇਹਦਾ, ਉਹ ਪੂਰਾ ਦੋ ਕਿਲੋ ਹੈ।
ਸਰ, ਕੋਈ ਨਾਮਜ਼ਦ ਵੀ ਕੀਤਾ ਇਸ ਕੋਈ ਬੰਦਾ ਵੀ ਇਹਦੇ ਵਿੱਚ?
ਉਹ ਨਾਮਜ਼ਦ ਉਹੀ ਸਾਨੂੰ ਕੋਈ ਕਲੂ ਮਿਲੇ ਨੇ, ਅਸੀਂ ਉਮੀਦ ਹੈ ਕਿ ਜਲਦੀ ਉਹਦੇ ਉੱਪਰ ਪਹੁੰਚ ਜਾਵਾਂਗੇ।
ਫਰਦਰ ਕੀ ਇਨਵੈਸਟੀਗੇਸ਼ਨ?
ਫਰਦਰ ਇਨਵੈਸਟੀਗੇਸ਼ਨ ਜੀ, ਅੱਜ ਇਹਨਾਂ ਨੂੰ ਅੱਜ ਹੁਣ ਅਸੀਂ ਉਹ ਕੋਰਟ ਦੇ ਵਿੱਚ ਪੇਸ਼ ਕਰਾਂਗੇ ਇਹਨਾਂ ਨੂੰ, ਉਸ ਤੋਂ ਬਾਅਦ ਅਸੀਂ ਅੱਗੇ ਫਰਦਰ ਪ੍ਰੋਸੀਡਿੰਗ ਕਰਾਂਗੇ। ਇੱਕ ਤੁਹਾਡੇ ਮੀਡੀਆ ਤੁਹਾਨੂੰ ਸਾਨੂੰ ਕੱਲ੍ਹ ਬੜਾ ਸਹਿਯੋਗ ਮਿਲਿਆ ਪਬਲਿਕ ਦਾ। ਮੈਂ ਤੁਹਾਡੇ ਮੀਡੀਆ ਦੇ ਥਰੂ ਵੀ ਮੈਂ ਸਿਫਤ ਕਰਦਾ ਹਾਂ ਕਿ ਸਾਡਾ ਉਹਨਾਂ ਪੁਲਿਸ ਸਹਿਯੋਗ ਕਰਦੇ ਤੇ ਮਾੜੇ ਬੰਦਿਆਂ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਪੁਲਿਸ ਤੁਹਾਡੇ ਮਗਰ ਚੜ੍ਹ ਕੇ ਬੈਠੀ ਹੋਈ ਹੈ, ਜਿਹੜੇ ਗਲਤ ਕੰਮ ਹੈ ਉਹਨਾਂ ਨੂੰ ਬੰਦ ਕਰੋ। ਤੇ ਇੱਕ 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 ਹੋਰ ਮੈਂ ਤੁਹਾਡੇ ਦੇ ਥਰੂ ਲੋਕਾਂ ਵਾਸਤੇ ਦੱਸਣਾ ਚਾਹੁੰਦਾ ਹਾਂ ਕਿ ਬਟਾਲਾ ਪੁਲਿਸ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਬਹੁਤ ਅੱਛਾ ਕੰਮ ਕਰ ਰਹੀ ਹੈ ਤੇ ਲੋਕਾਂ ਨੂੰ ਪੂਰੀ ਅਸੀਂ ਇੱਕ ਰਿਕੁਐਸਟ ਕਰਦੇ ਹਾਂ ਕਿ ਸਾਡਾ ਪੂਰਾ ਸਹਿਯੋਗ ਦਿੱਤਾ ਜਾਵੇ, ਜਿੱਦਾਂ ਕਿ ਕੱਲ੍ਹ ਦਿੱਤਾ।